ਮੀਂਹ ਨੂੰ ਵੇਖਦੇ ਹੋਏ ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ ALERT ਜਾਰੀ ਹੈ, ਉੱਥੇ ਹੀ ਪਠਾਨਕੋਟ ਦੇ ਇਸ ਸਮੇਂ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਨੇ, ਕਿਉਂਕਿ ਰਣਜੀਤ ਸਾਗਰ ਡੈਮ ਦਾ ਪਾਣੀ ਜਿਹੜਾ ਹੈ ਉਹ ਛੱਡਿਆ ਜਾ ਰਿਹਾ ਹੈ। ਰਣਜੀਤ ਸਾਗਰ ਜਿਹੜਾ ਡੈਮ ਹੈ ਪੰਜ ਸੌ ਸਤਾਈ ਮੀਟਰ ਜਿਹੜਾ ਹੈ ਉਸ ਦਾ ਡੇਂਜਰ ਲੈਵਲ ਸੀਗਾ, ਤਾਂ ਡੇਂਜਰ ਲੈਵਲ ਤੱਕ ਪਾਣੀ ਪਹੁੰਚ ਚੁੱਕਿਆ ਹੈ, ਤਾਂ ਉੱਥੋਂ ਹੁਣ ਪਾਣੀ ਛੱਡਿਆ ਜਾ ਰਿਹਾ। ਪਹਿਲਾਂ ਵੀ ਦੇਖਿਆ ਗਿਆ ਸੀਗਾ ਕਿ ਉੱਥੇ ਜਿਹੜੇ ਦਰਿਆ ਸੀਗੇ ਤਾਂ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਉਫਾਨ ਦੇ ਉੱਪਰ ਸੀ, ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਸੀ। ਤਾਂ ਇਸ ਨੂੰ ਲੈ ਕੇ ਹੁਣ ALERT ਜਿਹੜਾ ਹੈ ਪੂਰੇ ਪੰਜਾਬ ਭਰ ਦੇ ਵਿੱਚ ਤਾਂ ਦੇਖਣ ਨੂੰ ਮਿਲ ਨਹੀਂ ਰਿਹਾ, ਲੇਕਿਨ ਉਸ ਤਰ੍ਹਾਂ ਹੀ ਗੱਲ ਕਰੀਏ ਮਾਝੇ ਵਾਲੇ ਪਾਸੇ ਦੀ ਤਾਂ ਮਾਝੇ ਵਾਲੇ ਪਾਸੇ ਦੇ ਵਿੱਚ ਲਗਾਤਾਰ ਮੀਂਹ ਨੂੰ ਲੈ ਕੇ ਕਾਫੀ ਜ਼ਿਆਦਾ ALERT ਹੈਗਾ, ਕਿਉਂਕਿ ਪਠਾਨਕੋਟ ਤੋਂ ਜਲੰਧਰ ਵੱਲ ਨੂੰ ਜਾਂਦੇ ਹੋਏ ਇਸ ਦਾ ROUTE ਜਿਹੜਾ ਹੈ ਉਹ ਵੀ ਬਦਲ ਦਿੱਤਾ ਗਿਆ ਹੈ। ਭਾਰੀ ਮੀਂਹ ਕਰਕੇ ਇਹ ROUTE ਬਦਲਿਆ ਗਿਆ। ਜਿਹੜੇ ਨਦੀ ਨਾਲੇ ਜਿਹੜੇ ਨੇ ਉਫਾਨ ਦੇ ਉੱਪਰ ਨੇ। ਚੱਕੀ ਦਰਿਆ ਦੀ ਗੱਲ ਕਰੀਏ ਤਾਂ ਚੱਕੀ ਦਰਿਆ ਜਿਸ ਦਾ ਪਾਣੀ ਜਿਹੜਾ ਹੈ ਹਿਮਾਚਲ ਵਾਲੇ ਪਾਸੋਂ ਆਉਂਦਾ ਹੈ, ਹਿਮਾਚਲ ਦੇ ਪਾਸੋਂ ਜਦੋਂ ਪਾਣੀ ਆਉਂਦਾ ਹੈ ਤਾਂ ਚੱਕੀ ਦਰਿਆ ਇਸ ਸਮੇਂ ਉਫਾਨ ਦੇ ਉੱਪਰ ਹੈਗਾ ਹੈ। ਚੱਕੀ ਦਰਿਆ ਦੇ ਵਿੱਚ ਇੱਕ ਪੁਲ ਜਿਹੜਾ ਹੈ ਉਹ ਵੀ ਰੁੜਦਾ ਹੋਇਆ ਨਜ਼ਰ ਆਇਆ ਸੀ। ਤਾਂ ਇਸ ਦੇ ਚੱਲਦੇ ਹੀ ਹੁਣ ਜਿਹੜਾ ਜਿਹੜਾ ਕਿ ਕਹਿ ਸਕਦੇ ਆਪਾਂ ਕਿ ਰਾਹ ਜਿਹੜਾ ਹੈ ਉਹ ਡਾਇਵਰਟ ਕਰ ਦਿੱਤਾ ਗਿਆ, ROUTE ਜਿਹੜਾ ਹੈ ਉਹ ਬਦਲ ਦਿੱਤਾ ਗਿਆ, ਜਿੱਥੇ ਹੁਣ ਗੁਰਦਾਸਪੁਰ ਤੋਂ ਹੋ ਕੇ ਪਠਾਨਕੋਟ ਤੋਂ ਜਾ ਕੇ ਗੁਰਦਾਸਪੁਰ ਤੇ ਫਿਰ ਗੁਰਦਾਸਪੁਰ ਤੋਂ ਮੁਕੇਰੀਆਂ, ਫਿਰ ਜਲੰਧਰ ਵੱਲ ਨੂੰ ROUTE ਜਿਹੜਾ ਹੈ ਇਹ ਬਦਲਿਆ ਗਿਆ। ਸਿੱਧਾ ਹੁਣ ਪਠਾਨਕੋਟ ਤੋਂ ਜਲੰਧਰ ਇਹ ਜਿਹੜਾ ROUTE ਸੀਗਾ ਇਸ ਨੂੰ ਬੰਦ ਕਰ ਦਿੱਤਾ ਗਿਆ। ਇਸ ਦੇ ਚੱਲਦੇ ਹੁਣ ALERT ਦੇ ਚੱਲਦੇ ਜਿਹੜਾ ਹੈ ROUTE ਬਦਲਿਆ ਗਿਆ। ਨਾਲ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਸਕੂਲਾਂ ਦੇ ਵਿੱਚ ਵੀ ਛੁੱਟੀ ਕਰ ਦਿੱਤੀ ਗਈ ਹੈ, ਕਾਲਜਾਂ ਦੇ ਵਿੱਚ ਛੁੱਟੀ ਕੀਤੀ ਗਈ ਹੈ, ਕਿਉਂਕਿ ਮੀਂਹ ਦੇ ਕਾਰਨ ਜਿਸ ਤਰ੍ਹਾਂ ਭਾਰੀ ਮੀਂਹ ਪੈ ਰਿਹਾ, ALERT ਜਿਹੜਾ ਹੈ ਜਾਰੀ ਕੀਤਾ ਗਿਆ। ਉੱਥੇ ਹੀ ਰਣਜੀਤ ਸਾਗਰ ਡੈਮ ਦੇ ਵਿੱਚੋਂ ਵੀ ਹੁਣ ਪਾਣੀ ਛੱਡਿਆ ਜਾ ਰਿਹਾ। ਖਤਰੇ ਦੇ ਨਿਸ਼ਾਨ ਦੇ ਉੱਪਰ ਰਣਜੀਤ ਸਾਗਰ ਡੈਮ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ, ਉਧਰੋਂ ਪਾਣੀ ਛੱਡਿਆ ਜਾ ਰਿਹਾ ਤੇ ਜਿਸ ਦੇ ਚੱਲਦੇ ਹੁਣ ਸਕੂਲਾਂ ਕਾਲਜਾਂ ਦੇ ਵਿੱਚ ਵੀ ਛੁੱਟੀ ਜਿਹੜੀ ਆ ਉਹ ਕਰ ਦਿੱਤੀ ਗਈ ਹੈ, ਤਾਂ ਕਿ ਕੋਈ ਵੀ ਅਣਹੋਣੀ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਪਾਣੀ ਜਿਹੜਾ ਹੈ ਉਸ ਦਾ ਲੈਵਲ ਜਿਹੜਾ ਹੈ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਬੀਤੇ ਦਿਨੀ ਇੱਕ ਤਸਵੀਰ ਦਿਖਾਈ ਸੀਗੀ ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਕਈ ਪਿੰਡਾਂ ਦਾ ਸੰਪਰਕ ਜਿਹੜਾ ਹੈ ਉਹ ਵੀ ਟੁੱਟ ਚੁੱਕਿਆ ਸੀ, ਜਦੋਂ ਇੱਕ ਬੰਨ ਜਿਹੜਾ ਹੈ ਉਹ ਟੁੱਟ ਚੁੱਕਿਆ ਸੀ, ਬੰਨ ਪੈ ਗਿਆ ਸੀ, ਜਿਸ ਦੇ ਚੱਲਦੇ ਰਾਹ ਜਿਹੜਾ ਹੈ ਉਹ ਟੁੱਟ ਚੁੱਕਿਆ ਸੀ, ਰਾਹ ਦੇ ਵਿੱਚੋਂ ਪਾਣੀ ਨਿਕਲ ਰਿਹਾ ਸੀ। ਤਾਂ ਇਸ ਦੇ ਚੱਲਦੇ ਹੁਣ ਤਸਵੀਰਾਂ ਕਾਫੀ ਜ਼ਿਆਦਾ ਭਿਆਨਕ ਨੇ, ਕਾਫੀ ਜ਼ਿਆਦਾ ਖੌਫਨਾਕ ਨੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ, ਪਾਣੀ ਦੇ ਕਿਸੇ ਦੇ ਵੀ ਕੰਟਰੋਲ ਜਿਹੜਾ ਹੈ ਉਹ ਨਹੀਂ ਹੁੰਦਾ ਹੈ। ਜਦੋਂ ਪਾਣੀ ਜਿਹੜਾ ਹੈ ਆਪਣੇ ਉਫਾਨ ਦੇ ਉੱਪਰ ਹੋਵੇ, ਪਾਣੀ ਦਾ ਪੱਧਰ ਜਿਹੜਾ ਹੈ ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਜਦੋਂ ਪਾਣੀ ਜਿਹੜਾ ਹੈ ਉਸ ਦਾ ਬਹਾਵ ਤੇਜ਼ ਹੋਵੇ ਤਾਂ ਉਸ ਨੂੰ ਰੋਕਣ ਦੇ ਲਈ ਜਿੰਨੀ ਕੋਸ਼ਿਸ਼ਾਂ ਕਰੋ ਉਨੀਆਂ ਹੀ ਘੱਟ ਹੁੰਦੀਆਂ ਨੇ। ਤਾਂ ਇਸ ਦੇ ਚੱਲਦੇ ਹੀ ਹੁਣ ਪਠਾਨਕੋਟ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਪਠਾਨਕੋਟ ਦੇ ਵਿੱਚ ALERT ਜਾਰੀ ਹੈਗਾ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਜਿਹੜਾ ਹੈ ਪਾਣੀ ਜਿਹੜਾ ਉਧਰੋਂ ਛੱਡਿਆ ਜਾ ਰਿਹਾ, ਤਾਂ ਉੱਥੇ ਹੀ ਹੁਣ ਚੱਕੀ ਦਰਿਆ ਦੇ ਨਾਲ ਨਾਲ ਜਿਹੜੇ ਘਰ ਨੇ, ਜਿਹੜੇ ਪਿੰਡ ਨੇ, ਉੱਥੇ ਚੱਕੀ ਦਰਿਆ ਦੇ ਨਾਲ ਨਾਲ ਜਿੰਨੇ ਵੀ ਲੋਕ ਰਹਿੰਦੇ ਨੇ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਘਰ ਖਾਲੀ ਕਰ ਦੇਵੋ, ਕਿਉਂਕਿ ਪਾਣੀ ਕਾਫੀ ਜ਼ਿਆਦਾ ਉਫਾਨ ਦੇ ਉੱਪਰ ਹੈਗਾ। ਤਾਂ ਜਿਹੜੇ ਲੋਕ ਉਸ ਦਰਿਆ ਦੇ ਨਾਲ ਨਾਲ ਰਹਿੰਦੇ ਨੇ, ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਕਿਤੇ ਸੇਫ ਥਾਵਾਂ ਦੇ ਉੱਤੇ ਚੱਲ ਜਾਵੋ, ਇਹ ਘਰ ਜਿਹੜੇ ਨੇ ਆਪਣੀ ਖਾਲੀ ਕਰ ਦੇਵੋ, ਕਿਉਂਕਿ ਪਾਣੀ ਜਿਹੜਾ ਹੈ ਉਸ ਦਾ ਕੁਝ ਵੀ ਨਹੀਂ ਪਤਾ ਹੈ।